ਲਓ ਵੀ ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ। ਵੀਰ ਜੱਜ ਹੋਣਾਂ ਦੇ ਘਰ ਪਹੁੰਚੇ ਆ, ਪਿੰਡ ਮੋਹਨਪੁਰਾ, ਬ੍ਰਹਮਪੁਰੇ ਦੇ ਬਿਲਕੁਲ ਲਾਗੇ ਪਿੰਡ, ਸਰਹਾਲੀ ਤੋਂ 5-6 ਕਿਲੋਮੀਟਰ ਦੀ ਦੂਰੀ, ਇੰਨੀ ਤਕਰੀਬਨ 5-4 ਕਿਲੋਮੀਟਰ ਦੀ ਦੂਰੀ ਨੌਸ਼ਹਿਰੇ ਪੰਨੂਆਂ ਤੋਂ ਆ। ਇੱਕ ਝੋਟੀ ਤੁਹਾਨੂੰ ਦਿਖਾ ਰਹੇ ਆ ਗੱਭਣ, ਦੂਜਾ ਸੂਆ ਸੂਣੀ ਹੈ ਝੋਟੀ। ਚਾਰ ਅੱਜ ਐਨੀਮਲ ਦਿਖਾਏ ਆ, ਤਿੰਨ ਵਹਿੜਾਂ ਤੇ ਇੱਕ ਮੱਝ। ਇਹ ਗੱਭਣ ਆ, ਬਾਕੀ ਤਿੰਨੇ ਵਹਿੜਾਂ ਤਾਜ਼ੀਆਂ ਸੱਜਰ ਸੂਈਆਂ ਨੇ। ਜੱਜ, ਕੀ ਹਾਲ ਆ?
ਵਧੀਆ ਵਧੀਆ ਸੰਧੂ ਸਾਹਿਬ।
ਮਾਰਦਾ ਭਰਾ ਸਾਡਾ ਛਾਲਾਂ?
ਮੈਂ ਨਾ ਪੂਰੀਆਂ ਕੇ।
ਚਲੋ ਸ਼ੁਕਰ ਹੈ ਮਾਲਕ ਦਾ। ਜੱਜ, ਇਹ ਆਪਣੇ ਕੋਲ ਝੋਟੀ, ਇਹ ਮੱਝ ਸੂਆ ਕਿੰਨਵਾਂ ਸੂਣ ਵਾਲੀ ਹੈ?
ਇਹ ਦੂਜਾ ਸੂਆ ਸੂਣੀ ਆ, ਬਿਲਕੁਲ ਤਿਆਰੀ ਦੇ ਵਿੱਚ ਆ, ਕੋਈ 2-4 ਦਿਨ ਹੀ ਕੱਢਦੀ ਆ।
ਠੀਕ ਆ ਬਾਈ।
ਹਾਂਜੀ, ਕੋਈ ਪਹਿਲੇ ਸੂਏ ਦਾ 10 ਕਿਲੋ ਰਿਕਾਰਡ ਇਹਦਾ ਰਿਹਾ ਦੁੱਧ ਦਾ।
ਠੀਕ ਹੈ ਵੀਰੇ। ਲਓ ਵੀ, ਬਾਕੀ ਰੇਟ ਮੇਰਾ ਭਰਾ ਵੇਖੀ ਚੱਲਿਆ ਜੇ, ਐਂਡ ਦੇ ਵਿੱਚ ਆਪਾਂ ਰੇਟ ਤੁਹਾਨੂੰ ਦੱਸਾਂਗੇ। ਜਾਇਜ਼ ਰੇਟ ਆ, ਬਿਲਕੁਲ ਛੋਟੇ ਛੋਟੇ ਮੁੱਲ। ਪੂਰੀ ਵੀਡੀਓ ਵੀ ਜਲਦੀ ਅਪਲੋਡ ਕਰ ਦਿਆਂਗੇ। ਤੋਰਾ ਤੁਸੀਂ ਚੈੱਕ ਕਰ ਲਓ, ਬਣੀ ਥਣੀ ਅੱਜ ਵੀ ਕਾਫੀ ਪਈ ਆ। 2-4 ਦਿਨ ਕੱਢ ਗਈ ਕਰਮਾਂ ਵਾਲੀ ਤੇ ਹੋਰ ਵੀ ਥੱਲਿਓਂ ਵਲ ਆਊਗੀ ਲੇਵਾ, ਠੀਕ ਆ। ਬਾਕੀ ਬਿਲਕੁਲ ਪਤਲੇ ਪੂਨੀਆਂ ਵਰਗੇ ਥਣ, ਬਿਲਕੁਲ ਪਤਲਾ ਪਿੰਡਾ ਤੇ ਚਮਕ ਦਮਕ ਪੂਰੀ, ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ। ਹਾਈਟ ਕੱਦ ਦੀ ਗੱਲ ਕਰ ਲਈਏ ਤੇ ਮੀਡੀਅਮ ਹਾਈਟ ਕੱਦ ਮੰਨ ਕੇ ਕੋਈ ਵੀ ਭਰਾ ਤੁਸੀਂ ਸੌਦਾ ਕਰਿਆ ਜੇ। ਇੱਕ ਵਾਰੀ ਜੱਜ ਹੋਰ ਘੁਮਾ ਦੇ ਇਹਨੂੰ ਵੀਰ। ਆਹ ਦੇਖੋ। ਸੋ ਡਿਮਾਂਡ ਦੀ ਦੋਸਤੋ ਚਾਹੇ ਕੋਈ 85, 88, 90 ਕੁਝ ਵੀ ਕਰਾ ਲਓ, ਇਹ ਲੈਣ ਦੇਣੀ ਜੱਜ ਵੀਰਾਂ ਦਾ ਵੀ 82,000 ਦੀ ਆਪਾਂ ਅੱਜ ਝੋਟੀ ਦੇਣੀ ਆ। ਬਾਕੀ ਪਹੁੰਚ ਵੀਰ ਕਰ ਦੂਗਾ, ਠੀਕ ਆ ਜੀ। ਪਹੁੰਚ 100 ਕਿਲੋਮੀਟਰ ਤੱਕ ਹੀ ਜੱਜ?
ਕਰ ਦਾਂਗੇ ਸੰਧੂ ਸਾਹਿਬ, ਕਰ ਦਾਂਗੇ।
ਲਓ ਜੀ, 100 ਕਿਲੋਮੀਟਰ ਤੱਕ ਪਹੁੰਚ ਹੋ ਜੂਗੀ, ਠੀਕ ਆ। ਆਹ ਦੇਖੋ।